ਹਾਂਜੀ ਪੰਜਾਬੀਓ, ਤੁਸੀਂ ਸਭ ਜਾਣਦੇ ਆ ਕਿ ਜ਼ਿਲ੍ਹਾ Hoshiarpur ਦੇ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ ਸੀਗੀ। ਉਹਦੇ ਸੰਬੰਧ ਜੇ ਇੱਕ ਚਾਰ ਸਾਲਾਂ ਦੇ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ ਉਹਨਾਂ ਗਲਤ ਕੰਮ ਕਰਕੇ, ਉਹਦੇ ਸੰਬੰਧ ਦੇ ਵਿੱਚ ਅੱਜ ਟਾਂਡਾ ਦੇ ਵਿੱਚ Rose March ਕੱਢਿਆ। ਤੁਸੀਂ ਦੇਖ ਸਕਦੇ ਹੋ ਪਿੱਛੇ ਬਹੁਤ ਵੱਡਾ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਬਹੁਤ ਵੱਡਾ Rose March ਕੱਢਿਆ ਜਾਂਦਾ ਤਾਂ ਜੋ ਉਸ ਬੱਚੇ ਨੂੰ ਇਨਸਾਫ ਦਿਵਾ ਸਕਣ। ਔਰ ਇੱਥੇ ਵੱਖ-ਵੱਖ ਸਿੱਖ ਜਥੇਬੰਦੀਆਂ, ਇਹਦੇ ਇਹਦਾ ਮੁੱਖ ਨਾਅਰਾ ਹੈਗਾ ਕਿ Punjab ਬਚਾਓ ਭਈਏ ਭਜਾਓ, ਕਿਉਂਕਿ ਪੰਜਾਬੀ ਸਾਨੂੰ ਅੱਜ ਇਕੱਠੇ ਅੱਜ ਨਾ ਇਕੱਠੇ ਹੋਏ ਤਾਂ ਕਦੇ ਵੀ ਨਹੀਂ ਹੋ ਸਕਦੇ। ਔਰ ਅੱਜ ਇੱਕ ਹੰਬਲਾ ਮਾਰ ਕੇ ਸਾਨੂੰ ਆਪਣੇ ਰੁਜ਼ਗਾਰ ਬਚਾਉਣ ਦੀ ਲੋੜ ਹੈਗੀ ਆ। ਬਾਕੀ ਆਪਾਂ ਤੁਹਾਨੂੰ ਵੱਖ-ਵੱਖ ਸੰਸਥਾਵਾਂ ਦੇ ਦਿਖਾ ਦਾਂਗੇ।
ਜਿਹੜੇ ਵੀ ਸਾਡੇ ਵੀਰ ਫਰੂਟ ਸਬਜ਼ੀ ਦਾ ਕੋਈ ਵੀ ਕੰਮਕਾਰ ਕਰਨਾ ਚਾਹੁੰਦੇ ਆ, ਅਸੀਂ ਮੰਡੀਆਂ ਦੇ ਵਿੱਚ ਉਹਨਾਂ ਨੂੰ ਜਿਹੜਾ ਆ ਉਹ ਕੰਮ ਖੋਲ ਕੇ ਦੇਵਾਂਗੇ। ਸੋ ਆਪਾਂ ਹੁਣ ਇੱਥੋਂ ਜਿਹੜਾ ਮਾਰਚ ਆ ਉਹ ਆਰੰਭ ਕਰਨਾ ਆ। ਸਾਰੇ ਜਿਹੜੇ ਵੀਰ ਆ ਸਾਡੇ ਜਥੇਬੰਦੀਆਂ ਦੇ ਨੁਮਾਇੰਦੇ ਆ ਉਹ ਪਹੁੰਚ ਚੁੱਕੇ ਆ। ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਜੀਓ ਆਇਆਂ ਨੂੰ ਆਖਦੇ ਆ, ਆਪਾਂ ਜਿਹੜੇ ਆਪਣੇ ਸਾਧਨ ਉਹ ਖੜੇ ਕਰ ਦਈਏ।
ਆਜੋ ਜੀ ਨਾਲ ਸਾਰੇ ਆਜੋ, ਅਸੀਂ ਤਾਂ ਰੁਕ ਜਾਓ ਭਾਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Punjab Punjab ਬਚਾਓ। ਮੇਰੇ ਵੀਰ ਜਿੰਨੇ ਵੀ ਸਾਡੇ ਨਾਲ ਆਏ ਹੋਏ ਨੇ, ਆਪਣੀ ਹਾਜ਼ਰੀ ਆਪਣੇ ਨਾਰੇ ਨੂੰ ਬੁਲੰਦ ਕਰਕੇ ਦਿਓ, ਕਿਉਂਕਿ ਇਹ ਜਿਹੜਾ ਪਹਿਰਾ ਅੱਜ ਅਸੀਂ ਦੇਣ ਜਾ ਰਹੇ ਹਾਂ, ਉਹ ਅਸੀਂ ਆਪਣੀ ਪੰਜਾਬੀਅਤ ਨੂੰ ਬਚਾਉਣ ਲਈ ਦੇਣ ਜਾ ਰਹੇ ਹਾਂ, ਕਿਉਂਕਿ ਸਾਡਾ Punjab ਜਿਹੜਾ ਹੱਸਦਾ ਵਸਦਾ ਗੁਰੂਆਂ ਪੀਰਾਂ ਦੀ ਧਰਤੀ ਆ, ਉਹਨੂੰ ਦੂਸ਼ਿਤ ਕੀਤਾ ਹੋਇਆ ਇਹਨਾਂ ਭਈਆਂ ਨੇ, ਜਿਹਨਾਂ ਨੇ ਇੱਥੇ ਆ ਕੇ ਸਾਡੇ ਖੇਤ ਵਿੱਚ ਸਾਡੇ ਪੰਜਾਬੀ ਦੀਆਂ ਪੰਜਾਬੀਆਂ ਦੀਆਂ ਵੋਟਾਂ ਤੋਂ ਕਟਾਈ ਜਾਂਦੇ ਆ, ਤਾਂ ਉਹਨਾਂ ਪੰਜਾਬੀਆਂ ਵੋਟਾਂ ਬਣਾਈ ਜਾਂਦੇ ਆ।
ਦੇਖ ਸਕਦੇ ਹੋ ਕਾਫੀ
ਤੇ ਅਸੀਂ ਅੱਜ ਪਹਿਰਾ ਦੇਣਾ ਹੈ, ਅਸੀਂ ਸਾਰੇ ਇੱਕ ਪਲੇਟਫਾਰਮ ਦੇ ਥੱਲੇ ਖੜੇ ਹੋ ਕੇ
ਤੁਸੀਂ ਦੇਖ ਸਕਦੇ ਹੋ ਜੋ ਕਿ Hoshiarpur ਵਿੱਚ ਇੱਕ ਬੱਚੇ ਨੂੰ ਦਰਿੰਦਗੀ ਦੇ ਨਾਲ ਮਾਰਿਆ ਗਿਆ ਹੈਗਾ।
ਸੋ ਅਸੀਂ ਇਹ ਬੇਨਤੀ ਕਰਦੇ ਆ ਜਿਹੜੇ ਪਿੰਡਾਂ ਦੇ ਵਿੱਚ ਵੀ
ਚਾਰ ਸਾਲ ਦੇ ਬੱਚੇ ਨੂੰ ਉਹਨਾਂ ਗਲਤ ਕੰਮ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਸੇ ਰੋਸ ਵਜੋਂ ਅੱਜ ਟਾਂਡਾ ਦੇ ਵਿੱਚ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਵੱਲੋਂ
ਜਿਹੜੇ ਪਿੰਡਾਂ ਵਿੱਚ ਵੀ ਸਰਪੰਚ ਪੰਚ ਵਾ, ਸਾਡੇ Hoshiarpur ਸ਼ਹਿਰ ਦੇ ਆਲੇ ਦੁਆਲੇ ਤਕਰੀਬਨ ਤਕਰੀਬਨ ਇੱਕੀ ਪਿੰਡਾਂ ਨੇ ਉਹਨਾਂ ਦੀਆਂ ਪੰਚਾਇਤਾਂ ਨੇ ਮਤੇ ਪਾਏ ਵਾ ਕਿ ਅਸੀਂ ਇਹਨਾਂ ਨੂੰ ਬੇਨਤੀ ਆ ਵੀ ਜਿਹੜੇ ਰੇਹੜੀਆਂ ਵਾਲੇ ਭਈਏ ਆ ਉਹ ਆਪਣਾ ਕੰਮ ਅੱਜ ਸਮੇਟ ਦੇਣ।
Rose March ਕੱਢਿਆ ਜਾ ਰਿਹਾ ਹੈਗਾ। Punjab ਬਚਾਓ ਭਈਏ ਭਜਾਓ ਰੈਲੀ ਕੱਢੀ ਜਾ ਰਹੀ ਹੈਗੀ ਆ। ਇਸ ਵਿੱਚ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ।
ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਡੇ Hoshiarpur ਸ਼ਹਿਰ ਦੇ ਵੀ ਆਲੇ ਦੁਆਲੇ ਤਕਰੀਬਨ ਇੱਕੀ ਪਿੰਡਾਂ ਦੇ ਉਹਨਾਂ ਦੀਆਂ ਪੰਚਾਇਤਾਂ ਨੇ
ਦੇਖ ਸਕਦੇ ਨਿਹੰਗ ਸਿੰਘ ਜਥੇਬੰਦੀ ਆ ਕੇ ਜ਼ੋਰ ਨਾਲ ਆ ਰਹੇ ਆ।
ਕਿ ਅਸੀਂ ਇਹਨਾਂ ਨੂੰ ਟਾਈਮ ਦਿੱਤੇ ਹੋਇਆ ਹੈ ਤੇ ਇੰਨੇ ਟਾਈਮ ਦੇ ਵਿੱਚ ਵਿੱਚ ਖਾਲੀ ਕਰਦੇ ਜਿਹੜੇ ਇਲੀਗਲ ਤੌਰ ਦੇ ਉੱਤੇ ਪਿੰਡ ਵਿੱਚ ਰਹਿ ਰਹੇ ਆ।
ਕਾਫੀ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਮੌਜੂਦ ਆ
ਪਰ ਅਸੀਂ ਬਾਕੀ ਦੇ ਪਿੰਡਾਂ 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 ਦੇ ਸਰਪੰਚਾਂ ਨੂੰ, ਪੰਚਾਂ ਨੂੰ, ਪੰਚਾਇਤਾਂ ਨੂੰ ਤੇ ਸ਼ਹਿਰ ਵਾਸੀਆਂ ਨੂੰ
Rose March ਦੇ ਵਿੱਚ। ਇਸ ਵਿੱਚ ਪੰਜ ਸੌ ਸਰਪੰਚ।
ਦੂਸਰਾ, ਸਾਡੇ ਬਹੁਤ ਸਾਰੇ ਜ਼ਿਮੀਂਦਾਰ ਭਰਾਵਾਂ ਦੇ ਜਾਂ ਹੋਰ ਕਿਸੇ ਦੇ ਮਨ ਦੇ ਵਿੱਚ ਇਹ ਗੱਲ ਨਾ ਰਹਿ ਜਾਏ ਕਿ ਇਹ ਸਾਰੇ ਭੱਜ ਗਏ, ਕੰਮ ਕਿੱਥੋਂ ਚੱਲਣਗੇ। ਜਿਹੜੇ ਸਾਡੇ ਜ਼ਿਮੀਂਦਾਰ ਭਰਾਵਾਂ ਦੇ ਘਰਾਂ 'ਚ ਰਹਿੰਦੇ ਆ, ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋਏਗੀ। ਆਇਡੈਂਟੀਫਿਕੇਸ਼ਨ ਕਿਸ ਤਰ੍ਹਾਂ ਹੋਏਗੀ? ਪਿੰਡ ਦੀ ਪੰਚਾਇਤ ਦੇ ਕੋਲ ਸਾਰਾ ਡਾਟਾ ਹੋਏਗਾ ਉਹਨਾਂ ਪ੍ਰਵਾਸੀਆਂ ਦਾ ਪੂਰਾ, ਅਹ, ਜਿਹੜਾ ਬਲਾਕ ਦਾ ਥਾਣਾ ਆ, ਥਾਣੇ ਵਿੱਚ ਪੂਰਾ ਡਾਟਾ ਹੋਏਗਾ ਤੇ ਥਾਣੇ ਦੀ ਇਹ ਜ਼ਿੰਮੇਵਾਰੀ ਬਣਦੀ ਪ੍ਰਸ਼ਾਸਨ ਦੀ ਤੇ ਉਹ ਇਹਨਾਂ ਦਾ ਪਿਛਲਾ ਡਾਟਾ ਚੈੱਕ ਕਰਨ, ਉਹਨਾਂ ਦੇ ਕ੍ਰਿਮੀਨਲ ਰਿਕਾਰਡ ਬਣਨਗੇ। Punjab ਵਿੱਚ ਇਹੋ ਜਿਹਾ ਹੋਣਾ ਜਿਹੜਾ ਪਿੱਛੇ ਨੂੰ ਕ੍ਰਿਮੀਨਲ ਰਿਕਾਰਡ ਨਹੀਂ ਹੋਏਗਾ, ਇਹਦਾ ਰਿਕਾਰਡ ਸਾਫ਼ ਸੁਥਰਾ ਹੋਏਗਾ, ਉਹੀ Punjab 'ਚ ਰਹੇਗਾ। ਅਸੀਂ ਕ੍ਰਿਮੀਨਲ ਕੋਈ Punjab 'ਚ ਰਹਿਣ ਨਹੀਂ ਦੇਣਾ। ਇਹ ਜਿਹੜਾ ਕ੍ਰਿਮੀਨਲ ਆ, ਸੱਤ ਸਾਲ ਜੇਲ੍ਹ ਕੱਟ ਕੇ ਆਇਆ ਸੀ ਕਿ ਅੱਜ ਤੋਂ ਇੱਕ ਇਹ ਘਟਨਾ ਨਹੀਂ ਹੈਗੀ Hoshiarpur ਦੀ।
ਨਾ ਲੰਘਣ ਦਿਓ ਯਾਰ, ਕਿਆ ਕਰਦੇ ਆ, ਬੰਦ ਕਰ ਦੋ।
ਦੋ ਸਾਲ ਪਹਿਲਾਂ ਇੱਕ ਘਟਨਾ ਵਾਪਰੀ ਸੀ।
ਬੰਦ ਕਰੋ, ਖੜੋ ਯਾਰ, ਇਹ ਬੰਦ ਕਰੋ।
ਦੋ ਸਾਲ ਇੱਕ ਬ- ਦੋ ਸਾਲ ਪਹਿਲਾਂ ਇੱਕ ਬੱਚੀ ਦਾ ਕਤਲ ਹੋਇਆ ਸੀ। ਜੇ ਅਸੀਂ ਉਦੋਂ ਜਾਗਦੇ ਤਾਂ ਆਹ ਸਾਡਾ ਬੱਚਾ ਕਤਲ ਹੋਇਆ ਸੀ। ਜੇ ਅਸੀਂ ਮਹਿਸੂਸ ਕਰੀਏ ਤਾਂ ਇਹ ਬੱਚਾ ਸਾਡਾ ਆ, ਇਹ ਸਾਡਾ ਬੱਚਾ ਮਾਰਿਆ, ਇਹ ਕਿਸੇ ਇੱਕ ਪਰਿਵਾਰ ਦਾ ਨਹੀਂ ਮਾਰਿਆ। ਤਾਂ ਇਹਨਾਂ ਨੂੰ ਹੁਣ ਇੱਥੋਂ ਅਸੀਂ ਚੜਾਵਾਂਗੇ। ਸਾਡੀ ਅਪੀਲ ਆ, ਦੋ ਦਿਨ ਚ ਆਪਣਾ ਇਹ ਖਾਲੀ ਕਰ ਦੇਣ ਇੱਥੋਂ, ਨਹੀਂ ਤਾਂ ਤੀਜੇ ਦਿਨ ਅਸੀਂ ਫਿਰ ਚੜ੍ਹ ਕੇ ਆਵਾਂਗੇ, ਇਹਨਾਂ ਨੂੰ ਦੱਸਾਂਗੇ ਗੁਰੂ ਕਾ ਖਾਲਸਾ ਕਿੱਦਾਂ ਕੰਮ ਕਰਦਾ।
ਬੋਲੇ ਸੋ ਨਿਹਾਲ।
ਮੇਰੀ ਬੇਨਤੀ ਹੈ ਹਰੇਕ ਵੀਰ ਨੂੰ, ਜਿਹਨੇ ਵੀ ਵਿਚਾਰ ਰੱਖਣਾ ਮਾਈਕ ਦੇ ਨੇੜੇ ਆ ਜਾਏ, ਵਾਰੀ ਵਾਰੀ ਫਿਰ ਆਪਣੇ ਵਿਚਾਰ ਜਿਹੜੇ ਰੱਖਣੇ ਆ। ਹੁਣ ਅਮਰਜੀਤ ਹਰਾ ਭਾਜੀ ਆਪਣੇ ਵਿਚਾਰ ਰੱਖਣਗੇ, ਉਸ ਤੋਂ ਬਾਅਦ ਕਰਨੈਲ ਸਿੰਘ ਲਵਲੀ ਸਟੇਜ ਸਾਂਭਣਗੇ। ਇਹਨਾਂ ਕੋਲ ਆ ਕੇ ਸਾਰੇ ਨਾਂ ਜਿਹੜੇ ਲਿਖਾਏ ਜਾਣ।
ਇੱਥੇ ਮਾੜੀ ਖੜ ਜਾਓ, ਇੱਥੇ ਖੜ ਜਾਓ।
ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨੁ ਪਾਨ ਦੇ ਮਹਾਵਾਕ ਅਨੁਸਾਰ ਅੱਜ ਆਪਣੇ ਹੱਕ ਲਈ ਤੇ
ਦੇ ਵਿੱਚ ਵੱਧ ਰਹੇ ਜਿਹੜੇ ਪ੍ਰਵਾਸੀਆਂ ਦੇ ਨਾਂ ਤੇ ਜਿਹੜਾ ਗੁੰਡਾਗਰਦੀ ਆ, ਉਹਨੂੰ ਨੱਥ ਪਾਉਣ ਵਾਸਤੇ ਤੇ ਜਿਹੜੀ Hoshiarpur ਦੇ ਵਿੱਚ ਹੋਈ ਘਟਨਾ ਦਿਲ ਝੰਜੋੜ ਦੇਣ ਵਾਲੀ, ਇੰਨੀ ਦਰਦਨਾਕ ਘਟਨਾ, ਜਿਹੜੀਆਂ ਤਸਵੀਰਾਂ ਨੂੰ ਦੇਖ ਕੇ ਆਮ ਹੀ ਇਨਸਾਨ ਦਾ ਜਿਹੜਾ ਦਿਲ ਹੈ ਉਹ ਵਲੂੰਧਰਿਆ ਜਾਵੇ।
ਉਸ ਬੱਚੇ ਦੇ ਹੱਕ ਲਈ ਅੱਜ ਟਾਂਡੇ ਦੀ ਧਰਤੀ ਤੇ ਮਾਰਚ ਕੱਢਣ ਵਾਸਤੇ ਸਾਰੇ ਹੀ ਧਰਮਾਂ, ਜਾਤਾਂ, ਗੋਤਾਂ ਤੇ ਆਏ ਹੋਏ ਵੀਰੋ, ਗੁਰੂ ਸਾਹਿਬਾਨ ਵੱਲੋਂ ਦਿੱਤੀ ਫਤਿਹ ਪ੍ਰਵਾਨ ਕਰਿਓ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੋਈ ਨਵੀਂ ਗੱਲ ਨਹੀਂ ਜਿਹੜੀ ਅੱਜ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਹੈ। ਇਹ ਵੀ ਨਵੀਂ ਗੱਲ ਨਹੀਂ ਕਿ ਸਰਕਾਰਾਂ ਕਿਸੇ ਖਿੱਤੇ ਦੀ ਡੈਮੋਗ੍ਰਾਫੀ ਨੂੰ ਬਦਲਣ ਵਾਸਤੇ ਵੱਖ-ਵੱਖ ਤਰ੍ਹਾਂ ਦੇ ਹਥਕੰਡੇ ਅਪਣਾਇਆ ਕਰਦੀਆਂ। ਇਹ ਗੱਲ ਛੋਟੀ ਨਹੀਂ। ਇਹ ਗੱਲ ਤੁਸੀਂ ਇਹ ਵੀ ਨਾ ਮੰਨਿਓ ਕਿ ਬਾਹਰੋਂ ਲਿਆ ਕੇ ਆ ਜਿਹੜੇ ਕ੍ਰਿਮੀਨਲ ਮਾਈਂਡ ਦੇ ਪ੍ਰਵਾਸੀ ਹੈ ਬਾਹਰੋਂ ਲਿਆ ਕੇ ਵਸਾਏ ਜਾ ਰਹੇ ਹੈ, ਇਹ ਕੋਈ ਸੁਭਾਵਿਕ ਹੈ, ਇਹ ਸਾਜ਼ਿਸ਼ ਹੈ। ਇਹ ਗੱਲ ਪੰਜਾਬੀਓ ਇੱਕ ਗੱਲ ਯਾਦ ਰੱਖਿਓ, ਇਹ ਗੱਲ ਕੱਲੀ ਸਰਦਾਰਾਂ ਦੀ ਨਹੀਂ, ਗੱਲ ਇਹ ਠੀਕ ਹੈ ਕਿ ਮੂਹਰੇ ਹੋ ਕੇ ਸਿੱਖ ਸਰਦਾਰ ਲੱਗ ਜਾਇਆ ਕਰਦੇ ਆ, ਪਰ ਜਦੋਂ ਇਸ ਧਰਤੀ ਦੇ ਉੱਤੇ ਤੁਹਾਡਾ ਹਵਾ ਪਾਣੀ ਪੋਲਿਊਟ ਕਰਕੇ ਤੁਹਾਡੇ ਬੱਚਿਆਂ ਦੇ ਹੱਥਾਂ 'ਚ ਨਸ਼ਾ ਦੇ ਕੇ ਤੁਹਾਡੇ ਡੀਐਨਏ ਨੂੰ ਚੇਂਜ ਕੀਤਾ ਜਾ ਰਿਹਾ ਹੈ ਤੇ ਉਸ ਡੀਐਨਏ ਦੀ ਜਗ੍ਹਾ ਥਾਂ ਥਾਂ ਦੇ ਉੱਤੇ ਫਰਟੀਲਿਟੀ ਸੈਂਟਰ ਜਿਹੜੇ ਖੁੱਲ ਗਏ ਹੈ, ਇਹ ਤੁਹਾਡੀ ਇੱਕ ਨਵੀਂ ਨਸਲ ਕੁਸ਼ੀ ਹੈ। ਇਹ ਨਸਲ ਕੁਸ਼ੀ ਜਿਹੜੀ ਹੈ ਲੰਮੇ ਸਮੇਂ ਦੀ ਚੱਲਦੀ, ਇਕੱਲੀ ਗੋਲੀ ਨਾਲ ਨਸਲ ਕੁਸ਼ੀ ਨਹੀਂ ਹੈ। ਜੇ ਕਿਸੇ ਪੰਜਾਬੀ ਦੇ ਘਰ ਬੱਚਾ ਨਹੀਂ ਹੁੰਦਾ ਤੇ ਉਹ ਹਸਪੀਟਲ ਵੱਲ ਦੌੜਦਾ ਹੈ, ਡਾਕਟਰਾਂ ਵੱਲ ਦੌੜਦਾ ਹੈ। ਇਹ ਨਾ ਸੋਚਿਓ ਕਿ ਉਹ ਬੱਚਾ ਮਾਰ ਦਿੱਤਾ ਹੈ। ਤੁਹਾਡੇ ਘਰਾਂ ਦੇ ਵਿੱਚ ਤੁਹਾਨੂੰ ਬੱਚੇ ਪੈਦਾ ਕਰਨ ਜੋਗੇ ਛੱਡਿਆ ਹੀ ਨਹੀਂ ਜਾ ਰਿਹਾ। ਇਹ ਵੀ ਗੱਲ ਸੋਚਣ ਵਾਲੀ ਹੈ। ਜਦੋਂ ਤੁਸੀਂ ਜਾ ਕੇ ਵੱਖਰੀਆਂ ਵੱਖਰੀਆਂ ਵਿਧੀਆਂ ਰਾਹੀਂ ਬੱਚੇ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਹੈ, ਕਦੀ ਪੁੱਛਿਆ ਡਾਕਟਰ ਨੂੰ ਕਿ ਇਹ ਜਿਹੜਾ ਸੀਮਨ ਹੈ ਇਹ ਕਿੱਥੋਂ ਲਿਆ ਹੈ ਤੇ ਕਿਹਦਾ? ਇਹ ਕਦੀ ਸੋਚਿਆ? ਅਸੀਂ ਸੋਚਦੇ ਨਹੀਂ। ਅਸੀਂ ਵੈਸਟਰਨ ਕਲਚਰ ਦੇ ਮਗਰ ਲੱਗ ਕੇ, ਅਸੀਂ ਆਪਸੀ ਭਾਈਚਾਰਕ ਜੰਗ 'ਚ ਪੈ ਕੇ ਇੱਕ ਦੂਸਰੇ ਦੀਆਂ ਪੱਗਾਂ ਲਾਹ ਕੇ, ਇੱਕ ਗੱਲ ਯਾਦ ਰੱਖਿਓ, ਜਮਨਾ ਤੋਂ ਇੱਧਰ ਵਾਲੇ ਹਿੰਦੂ ਦਾ ਡੀਐਨਏ ਵੀ ਅਲੱਗ ਹੈ, ਸਿੱਖ ਦਾ ਡੀਐਨਏ ਵੀ ਅਲੱਗ ਹੈ। ਤੁਹਾਡੇ ਕੋਲੋਂ ਕੱਲ ਜਦੋਂ ਉਹ ਤੁਹਾਡੇ ਤੋਂ ਵੱਧ ਗਿਣਤੀ ਦੇ ਵਿੱਚ ਹੋ ਗਏ ਜਿਹੜੇ ਹੋ ਚੁੱਕੇ ਹੈ, ਮੈਂ ਬੇਨਤੀ ਕਰਦਾ ਚੁੱਪ ਧਾਰਨ ਵਾਲਿਓ, ਉਸ ਦਿਨ ਤੁਹਾਡੇ ਤੋਂ ਜਰਿਆ ਨਹੀਂ ਜਾਣਾ ਜਿਸ ਦਿਨ ਇਹ ਅੱਗ ਤੁਹਾਡੇ ਘਰਾਂ ਤੱਕ ਪਹੁੰਚ ਗਈ।
ਇਹ ਨਾ ਸੋਚਿਓ ਕਿ ਕਿਸੇ ਖਾਸ ਤਬਕੇ ਤੇ ਹਮਲਾ ਹੋਣਾ ਹੈ, ਹਮਲਾ ਸਮੁੱਚੀ ਪੰਜਾਬੀਅਤ ਤੇ ਹੋਣਾ ਹੈ। ਤੁਹਾਡੀ ਬੋਲੀ ਤੇ ਹਮਲਾ, ਤੁਹਾਡੇ ਚਿਹਰੇ ਮੋਹਰੇ ਤੇ ਹਮਲਾ, ਤੁਹਾਡੀ ਅਣਖ ਤੇ ਹਮਲਾ, ਤੁਹਾਡੀ ਗੈਰਤ ਤੇ ਹਮਲਾ, ਤੁਹਾਡੇ ਪਾਣੀਆਂ ਤੇ ਹਮਲਾ, ਤੁਹਾਡੀ ਮਿੱਟੀ ਤੇ ਹਮਲਾ। ਹੋਰ ਕਿਹੜੇ ਹਮਲੇ ਕਿੰਨੇ ਕੁ ਭਾਲੋਗੇ, ਕਿੰਨੇ ਕੁ ਜਰਦੇ ਜਾਓਗੇ? ਤੁਹਾਡੇ ਕਿੱਤੇ ਤੇ ਹਮਲਾ ਤੁਹਾਡੇ ਕੋਲੋਂ ਖੋਹ ਲਿਆ ਗਿਆ। ਮੈਨੂੰ ਦੱਸੋ, ਅੱਜ ਤੁਹਾਨੂੰ ਕਿ ਘਰ ਹੀ ਬਣਾਉਣਾ ਹੋਵੇ ਤੇ ਕਿੰਨੇ ਮਿਸਤਰੀ ਤੁਹਾਡੇ ਕੋਲ ਰਾਜ ਮਿਸਤਰੀ ਹੈਗੇ ਆ? ਕਿੰਨੇ ਤੁਹਾਡੇ ਕੋਲ ਅੱਜ ਹਲਵਾਈ ਹੈਗੇ ਆ? ਜਦੋਂ ਵਿਆਹ ਸ਼ਾਦੀਆਂ 'ਚ ਲੋੜ ਹੋਵੇ, ਸਾਰਾ ਕਾਰੋਬਾਰ ਤੁਹਾਡਾ ਉਹਨਾਂ ਨੇ ਸਾਂਭ ਲਿਆ ਜਿਨ੍ਹਾਂ ਦਾ ਇਸ ਧਰਤੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਜਿਸ ਦਿਨ ਪਾਕਿਸਤਾਨ ਚੜ੍ਹ ਕੇ ਆ ਗਿਆ, Punjab ਹਮੇਸ਼ਾ ਹਿੱਕ ਡਾਹੁੰਦਾ ਆਇਆ, ਡਾਹੁੰਦਾ ਰਿਹਾ, ਪਰ ਇਹ ਯਾਦ ਹੋਣਾ ਚਾਹੀਦਾ ਹੈ ਕਿ ਟ੍ਰੇਨਾਂ ਭਰ ਕੇ ਜਾਣ ਵਾਲੇ ਤੁਹਾਡੇ ਸਗੇ ਕਿਵੇਂ ਕਿ ਕਿੱਥੋਂ ਹੋ ਸਕਦੇ ਆ? ਤੁਸੀਂ ਅੱਖੀਂ ਵੇਖਿਆ ਜਿਸ ਦਿਨ ਕਰੋਨਾ ਸੀ, ਇਹਨਾਂ ਨੇ ਇੱਥੋਂ ਛੱਡ ਕੇ ਕਿਸੇ ਨੂੰ ਇੱਕ ਪੈਸੇ ਦੀ ਸਹੂਲਤ ਦਿੱਤੀ ਹੋਵੇ? ਫਿਰ ਤੁਸੀਂ ਪਾਲ ਕਿਹਨੂੰ ਰਹੇ ਹੋ? ਪਾਲ ਆਪਣੇ ਕਾਤਲਾਂ ਨੂੰ ਰਹੇ ਹੋ। ਅੱਗੇ ਤੇ ਤੁਹਾਨੂੰ ਸਾੜਿਆ ਦਿੱਲੀ 'ਚ ਜਾ ਕੇ, ਅੱਗੇ ਤੁਹਾਨੂੰ ਸਾੜਿਆ ਦਿੱਲੀ ਦੀਆਂ ਗਲੀਆਂ 'ਚ। ਜੇ ਨਾ ਸੁਧਰੇ, ਜੇ ਤੁਸੀਂ ਇੱਕ ਦੂਸਰੇ ਦੇ ਪੂਰਕ ਪੰਜਾਬੀਓ ਨਾ ਬਣੇ, ਇਹ ਤੁਹਾਨੂੰ ਘਰਾਂ ਚੋਂ ਖਿੱਚ ਖਿੱਚ ਕੇ ਇਸ Punjab ਦੀ ਧਰਤੀ ਤੇ ਸਾੜਨਗੇ। ਜੇ ਤੁਸੀਂ ਨਾ ਮੰਨੇ, ਜੇ ਸੱਚਾਈ ਨੂੰ ਨਾ ਸਮਝਿਆ, ਤੇ ਫੇਰ ਤੁਸੀਂ ਕੱਲ ਨੂੰ ਅੱਜ ਦੀਆਂ ਗੱਲਾਂ ਨੂੰ ਯਾਦ ਰੱਖਿਓ, ਫਿਰ ਉਸ ਦਿਨ ਪਛਤਾਓਗੇ। ਇਸ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਆ, ਜਿਹੜੀ ਮੂਕ ਦਰਸ਼ਕ ਬਣੀ ਹੋਈ ਹੈ ਸਰਕਾਰ, ਮੈਨੂੰ ਇੱਕ ਗੱਲ ਦੱਸਿਓ, ਇਹ ਘਟਨਾਵਾਂ ਤੁਹਾਡੇ ਜ਼ਿਲ੍ਹੇ 'ਚ ਹੋ ਜਾਣ, ਕਿਸੇ ਐਮਐਲਏ ਦਾ ਬਿਆਨ ਦੱਸਿਓ, ਪਰ ਉਹਨਾਂ ਦਾ ਬਿਆਨ ਕੇਜਰੀਵਾਲ ਤੋਂ ਪੁੱਛ ਕੇ ਆਉਣਾ ਹੈ ਕਿ ਕੇਜਰੀਵਾਲ ਨੇ ਹਰਿਆਣੇ, ਰਾਜਸਥਾਨ, ਯੂਪੀ, ਬਿਹਾਰ 'ਚ ਚੋਣਾਂ ਲੜਨੀਆਂ। ਤੁਹਾਡਾ ਇੱਕ ਨਹੀਂ, ਤੁਹਾਡੇ ਸੌ ਮਾਰ ਦੇਣ, ਉਹਨਾਂ ਨੂੰ ਵੋਟਾਂ ਚਾਹੀਦੀਆਂ। ਤੇ ਸਾਡਾ ਜ਼ਮੀਰ ਇੰਨਾ ਮਰ ਗਿਆ ਕਿ ਅਸੀਂ ਇਹਨਾਂ ਨੂੰ ਪਿੰਡਾਂ ਦੇ ਸਰਪੰਚ ਬਣਾ ਲਿਆ, ਇਹਨਾਂ ਨੂੰ ਚੌਧਰੀ ਬਣਾ ਲਿਆ, ਤੇ ਆ ਜਿਹੜੇ ਵੋਟਾਂ ਤੇ ਚੱਲਦੇ ਐ, ਇਹਨਾਂ ਨੇ ਆਧਾਰ ਕਾਰਡ ਉਹਨਾਂ ਦੇ ਦੋਹਰੇ ਦੋਹਰੇ ਬਣਾ ਕੇ ਵੋਟਾਂ ਬਣਾ ਦਿੱਤੀਆਂ। ਅੱਜ ਤੁਸੀਂ ਤੇ ਚਲੇ ਗਏ ਬਾਹਰ ਨੂੰ, ਤੁਸੀਂ ਜਹਾਜ਼ ਭਰ ਭਰ ਕੇ ਵਿਦੇਸ਼ਾਂ ਦੇ ਵਿੱਚ ਚਲੇ ਗਏ। ਅੱਜ ਜਦੋਂ ਉਹਨਾਂ ਦੀ ਗਿਣਤੀ ਬਣ ਗਈ, ਵੱਧ ਗਈ, ਤੇ ਤੁਹਾਨੂੰ ਕਿਹਨੇ ਪੁੱਛਣਾ? ਇਹ ਤੇ ਵੋਟਾਂ ਦੀ ਗਿਣਤੀ ਨਾਲ ਉਹਨਾਂ ਨੇ ਚੱਲਣਾ ਜਿਹਨੇ ਰਾਜ ਕਰਨਾ, ਫਿਰ ਤੁਸੀਂ ਗਲੀਆਂ 'ਚ ਰੋਲਣਾ। ਇੱਕ ਮੇਰੀ ਬੇਨਤੀ ਆ ਤੁਹਾਨੂੰ, ਜੇਕਰ ਇਸ ਗੱਲ ਤੇ ਪਹਿਰਾ ਦੇਣਾ ਤੇ ਰੁਜ਼ਗਾਰ ਆਪ ਸੰਭੋ। ਉਹ ਨੌਜਵਾਨੋ, ਤੁਸੀਂ ਸੜਕਾਂ ਤੇ ਤੁਰੇ ਫਿਰਦੇ ਹੋ ਵਿਹਲੇ, ਕੀ ਗੱਲ ਤੁਸੀਂ ਆ ਜਿਹੜੇ ਆ ਕੰਮ ਨਹੀਂ ਕਰ ਸਕਦੇ? ਕੀ ਤੁਸੀਂ ਆ ਸਾਰੇ ਕਿੱਤੇ ਨੂੰ, ਸਾਰੇ ਕਾਰੋਬਾਰ ਨੂੰ ਆਪ ਨਹੀਂ ਕਰ ਸਕਦੇ?
ਗੁਰਸਿੱਖ ਨੂੰ, ਪੰਜਾਬੀ ਨੂੰ, ਪੰਜਾਬੀ ਦੁਨੀਆ ਦੇ ਵਿੱਚ ਮਿਹਨਤ ਲਈ ਮੰਨਿਆ ਜਾਂਦਾ ਹੈ। ਤੁਹਾਨੂੰ ਕਿਹੜੀ ਗੱਲ ਦਾ ਡਰ ਲੱਗਦਾ ਹੈ? ਅਸੀਂ ਇਹ ਤੁਹਾਡੇ ਹੱਥ ਜੋੜ ਕੇ ਤੁਹਾਨੂੰ ਮਿੰਨਤ ਕਰਦੇ ਹਾਂ, ਬੇਨਤੀ ਕਰਦੇ ਹਾਂ, ਆਓ ਇਹਨਾਂ ਕਾਰੋਬਾਰਾਂ ਨੂੰ ਸਾਂਭੋ। ਇੱਕ ਗੱਲ ਸਾਡੇ 'ਚ ਕਮੀ ਇਹ ਵੀ ਹੈ, ਦੁਨੀਆ ਦਾ ਕੁਦਰਤ ਦਾ ਰੂਲ ਹੈ, ਜਦੋਂ ਕੋਈ ਜਗ੍ਹਾ ਖਾਲੀ ਹੋ ਜਾਵੇ ਉਹਨੂੰ ਭਰਨ ਵਾਸਤੇ ਕੁਦਰਤੀ ਚੱਕਰ ਹੈ, ਉਹਦੀ ਜਗ੍ਹਾ ਤੇ ਕਿਸੇ ਨਾ ਕਿਸੇ ਨੇ ਖੜਾ ਹੋਣਾ ਹੈ। ਜਦੋਂ ਤੁਸੀਂ ਜਗ੍ਹਾ ਖਾਲੀ ਕਰ ਦਿੱਤੀ, ਜਦੋਂ ਤੁਸੀਂ ਕੰਮ ਕਰਨਾ ਛੱਡ ਦਿੱਤਾ, ਤੁਸੀਂ ਕਾਰੋਬਾਰ ਛੱਡ ਦਿੱਤੇ, ਫਿਰ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੇ ਇੱਥੇ ਆਪ ਦਾ ਹੋਲਡ ਕਾਇਮ ਕਰ ਲਿਆ। ਆਓ ਇਹਨਾਂ ਇਸ ਕਿੱਤੇ ਨੂੰ, ਇਸ ਸਾਰੇ ਸਾਰੇ ਕਾਰੋਬਾਰ ਨੂੰ ਸਮਝੀਏ ਤੇ ਫੇਰ ਅਸੀਂ ਰਲ ਕੇ ਅਸੀਂ ਗਿਣਤੀ ਹੋਣ ਦਾ ਫੇਰ ਇਹ ਖਤਰਾ ਤੁਹਾਡੇ 'ਚ ਰਹਿਣਾ ਨਹੀਂ, ਫੇਰ ਕਿਸੇ ਨੇ ਤੁਹਾਡੇ ਵੱਲ ਦੇਖਣਾ ਨਹੀਂ ਜਦੋਂ ਸਾਰੇ ਕਾਰੋਬਾਰ ਤੁਹਾਡੇ ਹੱਥਾਂ 'ਚ ਹੋਏ। ਸੋ ਮੇਰੀ ਬੇਨਤੀ ਹੈ, ਆਓ ਸਾਰੇ ਨੌਜਵਾਨੋ ਆਪਣੇ ਆਪਣੇ ਕੰਮ ਨੂੰ ਜਿਹੜਾ ਜਿਹੜਾ ਕਰ ਸਕਦੇ ਹੋ ਕਰੋ, ਫਿਰ ਸੌਖਾ ਹੋਏਗਾ, ਫਿਰ ਤੁਸੀਂ ਸੌਖਿਆਂ ਹੀ ਇਹਨਾਂ ਨੂੰ ਇਸ ਧਰਤੀ ਤੋਂ ਖਦੇੜ ਸਕਦੇ ਆ। ਸੋ ਆਓ ਸਾਰੇ ਜਾਣੇ ਰਲ ਕੇ ਉਸ ਬੱਚੇ ਲਈ ਵੀ ਅਰਦਾਸ ਕਰਨੀ ਹੈ, ਪਰਿਵਾਰ ਲਈ ਅਰਦਾਸ ਕਰਨੀ ਹੈ, ਤੇ ਇਹਨਾਂ ਦੀਆਂ ਇੱਥੋਂ ਜੜ੍ਹਾਂ ਵੀ ਪੁੱਟਣੀਆਂ। ਜੇ ਇਕਜੁੱਟ ਹੋਵੋਗੇ ਤੇ ਫੇਰ ਪੰਜਾਬੀਓ ਤੁਹਾਡਾ ਡੀਐਨਏ ਬਚਣਾ ਹੈ, ਤੁਹਾਡੀ ਬੋਲੀ ਬਚਣੀ ਹੈ, ਤੁਹਾਡਾ ਚਿਹਰਾ ਮੋਹਰਾ ਬਚਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਦਾ ਸਰਦਾਰ ਪ੍ਰੀਤ ਮੋਹਨ ਜੀ, ਉਹ ਆਪਣੇ ਵਿਚਾਰ ਰੱਖਣਗੇ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ।
ਤਾਂ ਫੇਰ ਕੁਝ ਦਿਨ ਦੂਰ ਨਹੀਂ, ਜਿਹੜੀ Hoshiarpur ਘਟਨਾ ਹੋਈ ਉਹ ਤੁਹਾਡੇ ਟਾਂਡੇ, ਤੁਹਾਡੇ ਪਿੰਡ 'ਚ ਵੀ ਹੋ ਸਕਦੀ।